ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੱਲੇ ਹਾਂ ਜੀ ਆਪਣੇ ਮਿੱਤਰ ਦੇ ਘਰੇ, ਕਿਉਂਕਿ ਉਹਦੀ ਫੈਮਿਲੀ ਬਾਹਰੋਂ ਬਹੁਤ ਟਾਈਮ ਬਾਅਦ ਆਈ ਹੈ ਜੀ। ਉਹ ਆਪਣੀ ਫੈਮਿਲੀ ਦੇ ਨਾਲ ਘੁੰਮਣ ਚੱਲਿਆ ਤੇ ਆਪਾਂ ਰੈਸਪੀ ਬਣਾਉਣੀ ਸੀਗੀ ਚਿਕਨ ਦੀ, ਤੇ ਆਪਾਂ ਉਹਦੇ ਘਰੇ ਹੀ ਬਣਾਵਾਂਗੇ ਅੱਜ, ਤੇ ਤੁਹਾਨੂੰ ਦੱਸਾਂਗੇ ਅਸੀਂ ਆਪਣੇ ਤਰੀਕੇ ਨਾਲ ਕਿੱਦਾਂ ਬਣਾਉਂਦੇ ਆ। ਉੱਦਾਂ ਤਾਂ ਸਾਰਿਆਂ ਨੂੰ ਆਉਂਦਾ ਹੀ ਆ ਚਿਕਨ ਬਣਾਉਣਾ, ਕੋਈ ਏਡੀ ਰੋਕਟ ਸਾਇੰਸ ਨਹੀਂ ਹੈਗੀ, ਪਰ ਅਸੀਂ ਆਪਣੇ ਤਰੀਕੇ ਨਾਲ ਕਿੱਦਾਂ ਬਣਾਉਂਦੇ ਆ ਉਹ ਤੁਹਾਨੂੰ ਦੱਸਾਂਗੇ ਜੀ। ਲਓ ਜੀ, ਅੱਜ ਆਪਾਂ ਤੁਹਾਨੂੰ ਚਿਕਨ ਬਣਾਉਣਾ ਸਿਖਾਵਾਂਗੇ। ਚਿਕਨ ਬਣਾਉਣ ਵਾਸਤੇ ਆਪਾਂ ਨੂੰ ਪਹਿਲਾਂ ਚਿਕਨ ਚਾਹੀਦਾ ਹੈ, ਤੇ ਦੋ ਕਿਲੋ ਆਪਾਂ ਚਿਕਨ ਲਿਆ ਜੀ। ਕਿੱਦਾਂ ਇਹਨੂੰ ਮੈਰੀਨੇਟ ਕਰੀਦਾ ਉਹ ਮੈਨੂੰ ਚੇਤਾ ਭੁੱਲ ਗਿਆ ਸੀਗਾ। ਤੇ ਹੁਣ ਆਪਾਂ ਮੈਂ ਹੁਣ ਤੁਹਾਨੂੰ ਦੱਸਦਾ ਇਹਦੇ ਵਿੱਚ ਆਪਾਂ ਕੀ ਕੀ ਪਾਇਆ। ਇਹਦੇ ਵਿੱਚ ਆਪਾਂ ਲਾਲ ਮਿਰਚ, ਨਿੰਬੂ, ਦਹੀਂ ਤੇ ਕਾਲੀ ਮਿਰਚ, ਲੂਣ ਤੇ ਥੋੜ੍ਹਾ ਜਿਹਾ ਮਸਾਲਾ, ਜਿਹੜਾ ਮੀਟ ਮਸਾਲਾ ਰਲਾ ਕੇ ਆਪਾਂ ਇਹਨੂੰ ਮਿਕਸ ਕਰਕੇ ਘੰਟਾ ਡੇਢ ਘੰਟਾ ਜਿੰਨਾ ਵੀ ਬਾਕੀ ਤੁਸੀਂ ਵੱਧ ਤੋਂ ਵੱਧ ਰੱਖ ਸਕਦੇ ਆ, ਫਾਇਦਾ ਹੀ ਆ ਉਹਦਾ, ਉਹਨਾਂ ਟੈਂਡਰ ਹੋ ਜਾਂਦਾ ਹੈ, ਸੋਫਟ ਹੋ ਜਾਂਦਾ ਯਾਨੀ ਕਿ। ਤੇ ਹੁਣ ਇਹਨੂੰ ਆਪਾਂ ਘੰਟਾ ਕੁ ਇਹਨੂੰ ਰੱਖ ਦਿਆਂਗੇ, ਤੇ ਉਸ ਤੋਂ ਬਾਅਦ ਬਾਕੀ ਆਪਾਂ ਜਿਹੜਾ ਸਮਾਨ ਪਾਉਣਾ ਆ, ਉਹਦੇ ਵਾਸਤੇ ਆਪਾਂ ਨੂੰ ਆਹ ਪਿਆਜ਼, ਟਮਾਟਰ ਚਾਹੀਦੇ ਆ ਜੀ। ਠੀਕ ਹੈ ਜੀ। ਦੋ ਕਿਲੋ ਚਿਕਨ ਦੇ ਵਿੱਚ ਆਪਾਂ ਅੱਧਾ ਕੁ ਜਾਂ ਪੌਣਾ ਕਿਲੋ ਪਿਆਜ਼ ਪਾਵਾਂਗੇ ਤੇ ਕਿਲੋ ਅੱਧਾ ਕੁ ਕਿਲੋ ਆਪਾਂ ਟਮਾਟਰ ਪਾਵਾਂਗੇ ਜੀ। ਤੇ ਲਸਣ ਚਾਹੀਦਾ ਜੀ। ਲਸਣ ਤੁਸੀਂ ਕੁਤਰ ਕੇ ਇਹਦੇ ਵਿੱਚ ਵੀ ਪਾ ਸਕਦੇ ਆ, ਜਾਂ ਪੇਸਟ ਬਣਾ ਕੇ ਇਹਦੇ ਵਿੱਚ ਮਿਕਸ ਵੀ ਕਰ ਸਕਦੇ ਆ, ਜਾਂ ਤੁਸੀਂ ਤੜਕੇ 'ਚ ਸਿੱਧਾ ਵੀ ਐਡ ਕਰ ਸਕਦੇ ਆ ਜੀ। ਲਓ ਜੀ, ਚਿਕਨ ਆਪਣਾ ਮੈਰੀਨੇਟ ਹੋ ਰਿਹਾ ਉੱਧਰ, ਤੇ ਉਨੇ ਚਿਰ ਨੂੰ ਆਪਾਂ ਤੜਕਾ ਭੁੰਨ ਲੈਂਦੇ ਹਾਂ। ਤੜਕੇ ਵਾਸਤੇ ਆਪਾਂ ਪਿਆਜ਼ ਲੈ ਲਏ ਆ ਜੀ। ਪਿਆਜ਼ ਆਪਾਂ ਬਰੀਕ ਬਰੀਕ ਕੱਟ ਲਏ ਆ, ਕਿਉਂਕਿ ਸਾਡੇ ਕੋਲ ਇਸ ਟਾਈਮ ਉਹ ਹੈ ਨਹੀਂ ਸੀਗੀ, ਮਿਕਸੀ ਜੀ ਹੈ ਨਹੀਂ ਸੀ, ਗ੍ਰੈਂਡਰ ਹੈ ਨਹੀਂ ਸੀਗੀ। ਤੇ ਗ੍ਰੈਂਡਰ ਨਾ ਹੋਣ ਦੇ ਕਾਰਨ ਆਪਾਂ ਫਿਰ ਪਿਆਜ਼ਾਂ ਨੂੰ ਬਰੀਕ ਬਰੀਕ ਕੱਟ ਲਿਆ ਜੀ। ਆਹ ਆਪਣੇ ਕੋਲ ਟਮਾਟਰ ਆ, ਅਦਰਕ, ਲਸਣ ਤੇ ਹਰੀ ਮਿਰਚ ਆਪਣੇ ਕੋਲ ਆ ਜੀ। ਇੱਧਰ ਆਪਣਾ ਤੇਲ ਗਰਮ ਹੋ ਰਿਹਾ ਵਾ, ਤੇ ਜੋ ਤੇਲ ਪੂਰਾ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਪਿਆਜ਼ ਪਾ ਕੇ ਭੁੰਨ ਲਾਂਗੇ। ਵੈਸੇ ਅਸੀਂ ਪਿਆਜ਼ ਗ੍ਰਾਈਂਡ ਕਰਕੇ ਵਿੱਚ ਪਾਉਣੇ ਸੀਗੇ ਪੇਸਟ ਬਣਾ ਕੇ, ਤੇ ਸਾਡੇ ਕੋਲ ਉਹ ਮਿਕਸੀ ਦਾ ਜੱਗ ਜਿਹਾ ਨਹੀਂ ਹੈਗਾ ਸੀਗਾ, ਕਿਉਂਕਿ ਇਹ ਆਪਾਂ ਆਪਣੇ ਮਿੱਤਰ ਦੇ ਘਰੇ ਆ, ਉਹ ਸਾਰੇ ਜਣੇ ਘੁੰਮਣ ਗਏ ਹੋਏ ਆ, ਤੇ ਪਿੱਛੋਂ ਅਸੀਂ ਕਿਹਾ ਚਲੋ ਬਣਾ ਲੈਂਦੇ ਹਾਂ, ਛਤਰੀ ਭੋਜ ਬਣਾ ਲੈਂਦੇ ਮਾੜਾ ਜਿਹਾ। ਤੇ ਉਸ ਕਰਕੇ ਸਾਨੂੰ ਜਿੱਦਾਂ ਸਾਰੇ ਸਮਾਨ ਦੀ ਨੌਲੇਜ ਨਹੀਂ ਹੈਗੀ ਵੀ ਕਿਹੜਾ ਸਮਾਨ ਕਿੱਥੇ ਪਿਆ, ਤੇ ਆਪਾਂ ਇੱਦਾਂ ਬਾਹਲੀ ਫੋਲਾ ਫਰਾਲੀ ਵੀ ਨਹੀਂ ਕਰੀਦੀ ਹੈਗੀ ਕਿਸੇ ਦੇ ਵੀ ਕਿੱਥੇ ਕੀ ਪਿਆ ਹੈ ਨਾ। ਤੇ ਲੋੜੀਂਦਾ ਸਮਾਨ ਆਪਾਂ ਘਰੋਂ ਲੈ ਆਏ ਸੀਗੇ ਆਪਣੇ, ਪਿਆਜ਼, ਟਮਾਟਰ ਤੇ ਆਪਣੀਆਂ ਮਿਰਚਾਂ, ਲਸਣ ਵਗੈਰਾ, ਇਹ ਆਪਾਂ ਆਪਣੇ ਘਰੋਂ ਲੈ ਆਂਦਾ ਸੀਗਾ ਜੀ। ਤੇ ਇੱਥੇ ਵੀ ਸਮਾਨ ਇਹ ਨਹੀਂ ਹੈਗਾ ਵੀ ਇਹਦੇ ਕੋਲ ਹੈ ਨਹੀਂ ਗਾ, ਸਮਾਨ ਇੱਥੇ ਵੀ ਪਿਆ ਹੋਇਆ ਆ, ਤੇ ਪਰ ਚੱਕਰ ਇਹ ਆ ਵੀ ਆਪਾਂ ਨਹੀਂ, ਆਪਾਂ ਨੂੰ ਪਤਾ ਨਹੀਂ ਸੀਗਾ ਵੀ ਇੱਥੇ ਵੀ ਹੈਗਾ ਸਮਾਨ, ਤੇ ਚਲੋ ਆਪਾਂ ਨਹੀਂ ਯੂਜ਼ ਕੀਤਾ। ਬਾਕੀ ਵੀਰ ਹੁਣਾਂ ਦੇ ਫਰੂਟ ਫਰਾਟ ਵਾਧੂ ਪਏ ਆ, ਠੰਡੇ ਠੁੰਡੇ ਵਾਧੂ ਆ, ਇਹ ਆਪਾਂ ਨਿਬੇੜ ਜਾਣੇ ਆ। ਇਹ ਹੁਣ ਆਣ ਕੇ ਦੇਖਣਗੇ ਵੀ ਇੱਥੇ ਜਿਹੜੀ ਜਿਹੜੀ ਚੀਜ਼ ਤਾਂ ਸਾਡੇ ਸਾਹਮਣੇ ਆਈ ਆ, ਜਿੱਦਾਂ ਦੋ ਚਾਰ ਚੋਕਲੇਟਾਂ ਪਈਆਂ, ਜਿਹੜੀ ਜਿਹੜੀ ਚੀਜ਼ ਸਾਡੇ ਸਾਹਮਣੇ ਉਹ ਆਪਾਂ ਲਪੇਟ ਜਾਣੀ ਸਾਰੀ, ਤੇ ਵਾਧੂ ਆਪਾਂ ਕੋਈ ਫੋਲਾ ਫਰਾਲੀ ਕਰਨੀ ਨਹੀਂ ਹੈਗੀ। ਲਓ ਜੀ, ਪਿਆਜ਼ ਆਪਣਾ ਹਲਕਾ ਹਲਕਾ ਬਰਾਊਨ ਹੋਣਾ ਸਟਾਰਟ ਹੋ ਗਿਆ ਜੀ। ਤੇ ਆਪਾਂ ਤੜਕੇ ਦੇ ਵਿੱਚ ਜੀਰਾ ਪਾਉਣਾ ਭੁੱਲ ਗਏ ਸੀਗੇ, ਜੀਰਾ ਆਪਾਂ ਬਾਅਦ 'ਚੋਂ ਐਡ ਕਰਾਂਗੇ। ਤੇ ਹੁਣ ਆਪਾਂ ਐਡ ਕਰ ਲੈਂਦੇ ਹਾਂ ਜੀਰਾ। ਆਪਾਂ ਘਰੋਂ ਵੀ ਉੱਦਾਂ ਲੈ ਕੇ ਆਂਦਾ ਸੀਗਾ, ਲਾਲ ਮਿਰਚ ਵੀ ਆਪਾਂ ਲੈ ਕੇ ਆਂਦੀ ਸੀਗੀ ਘਰੋਂ, ਇਹ ਆਪਾਂ ਹੁਣ ਵਿੱਚ ਹੀ ਸੁੱਟ ਦਿਆਂਗੇ ਇਹਦੇ, ਲਾਲ ਮਿਰਚ ਤੇ ਜੀਰਾ। ਠੀਕ ਹੈ ਜੀ।
ਤੇ ਤੇ ਇਹਦੇ ਵਿੱਚ ਹੁਣ ਆਪਾਂ ਲੂਣ ਪਾ ਲਾਂਗੇ ਜੀ। ਨਮਕ ਆਪਾਂ ਕਿਉਂਕਿ ਮੈਰੀਨੇਸ਼ਨ ਦੇ ਵਿੱਚ ਵੀ ਜਦੋਂ ਆਪਾਂ ਚਿਕਨ ਮੈਰੀਨੇਟ ਕਰਨਾ ਰੱਖਿਆ ਹੋਇਆ, ਉਹਦੇ ਵਿੱਚ ਵੀ ਆਪਾਂ ਨਮਕ ਪਾਇਆ ਹੋਇਆ। ਨਮਕ ਆਪਾਂ ਆਪਣੇ ਹਿਸਾਬ ਦੇ ਨਾਲ ਹੀ ਪਾਉਣਾ ਵੀ ਆਪਣਾ ਜ਼ਿਆਦਾ ਨਾ ਹੋ ਜਾਏ। ਲੋੜ ਅਨੁਸਾਰ ਆਪਾਂ ਨਮਕ ਪਾ ਲਿਆ ਜੀ ਇਹਦੇ ਵਿੱਚ, ਲੂਣ ਪਾ ਲਿਆ ਜਿੱਦਾਂ ਸਿੱਧੀ ਭਾਸ਼ਾ 'ਚ। ਅਤੇ ਇਹ ਆਪਾਂ ਹੁਣ ਹਲਦੀ ਪਾ ਲਾਂਗੇ ਜੀ ਆਪਣੇ ਹਿਸਾਬ ਦੇ ਨਾਲ। ਆਪਾਂ ਨੂੰ ਇਹਦੀ ਲੋੜ ਆ ਤਿੰਨ ਚਾਰ ਚਮਚਿਆਂ ਦੀ, ਆਪਾਂ ਤਿੰਨ ਕੁ ਚਮਚੇ ਇਹਦੇ ਵਿੱਚ ਪਾ ਲੈਂਦੇ ਹਾਂ ਜੀ, ਚਾਰ ਪਾ ਲੈਂਦੇ ਚਲੋ, ਬਾਕੀ ਤੁਸੀਂ ਆਪਣੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਪਾ ਸਕਦੇ ਆ ਚੀਜ਼। ਅਤੇ ਆਹ ਕਾਲੀ ਮਿਰਚ ਆ ਜੀ, ਅਤੇ ਇਹ ਥੋੜ੍ਹੀ ਜਿਹੀ ਆਪਾਂ ਹੁਣ ਐਡ ਕਰ ਲੈਂਦੇ ਹਾਂ, ਬਾਕੀ ਥੋੜ੍ਹੀ ਜਿਹੀ ਬਾਅਦ 'ਚੋਂ ਐਡ ਕਰਾਂਗੇ। ਲਓ ਜੀ, ਪਿਆਜ਼ਾਂ ਦੇ ਵਿੱਚ ਆਪਾਂ ਲੂਣ, ਮਸਾਲਾ, ਹਲਦੀ ਪਾ ਲਿਆ ਅਤੇ ਇਹਦੀ ਰੰਗਤ ਦੇਖੋ ਕਿੰਨੀ ਪਿਆਰੀ ਆਈ ਆ। ਅਤੇ ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਭੁੰਨਾਂਗੇ। ਜਦੋਂ ਇਹ ਥੋੜ੍ਹਾ ਜਿਹਾ ਤੇਲ ਛੱਡਣ ਲੱਗ ਗਿਆ, ਤੇਲ ਇਹ ਛੱਡਣ ਲੱਗ ਗਿਆ ਆ ਵੈਸੇ, ਅਤੇ ਕਈ ਬੰਦੇ ਪਹਿਲਾਂ ਪਾਉਂਦੇ ਆ ਇਹਨੂੰ ਲਸਣ ਨੂੰ, ਅਤੇ ਪਰ ਆਪਾਂ ਇਹਨੂੰ ਬਾਅਦ 'ਚੋਂ ਐਡ ਕਰਾਂਗੇ ਕਿਉਂਕਿ ਇਹ ਤਾਂ ਥੋੜ੍ਹਾ ਜਿਹਾ ਟੇਸਟ ਆ ਪ੍ਰੋਪਰ ਆਪਾਂ ਨੂੰ ਮਿਲੇ ਹੈ ਨਾ, ਉਸ ਵਾਸਤੇ ਆਪਾਂ ਇਹਨੂੰ ਬਾਅਦ 'ਚੋਂ ਐਡ ਕੀਤਾ ਜੀ। ਅਤੇ ਹੁਣ ਇਹਨੂੰ ਆਪਾਂ ਇਹਦੇ ਨਾਲ ਐਡ ਕਰ ਲਿਆ ਲਸਣ ਨੂੰ। ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾ ਦਿਆਂਗੇ ਟਮਾਟਰ ਅਤੇ ਅਦਰਕ ਅਤੇ ਹਰੀ ਮਿਰਚ ਥੋੜ੍ਹੀ ਜਿਹੀ ਆਪਾਂ ਰੋਕ ਕੇ ਪਾਵਾਂਗੇ। ਦੇਖੋ ਜੀ, ਮਸਾਲਾ ਚੰਗੀ ਤਰ੍ਹਾਂ, ਪਿਆਜ਼ ਆਪਣੇ ਭੁੱਜ ਚੁੱਕੇ ਆ ਅਤੇ ਹੁਣ ਇਹਦੇ ਵਿੱਚ ਆਪਾਂ ਟਮਾਟਰ ਐਡ ਕਰਦੇ ਹਾਂ ਜੀ। ਆ ਪਾਣੀ ਪਾ ਦੇ ਵਿੱਚ ਉੱਤੇ ਰੱਖ ਕੇ। ਲਓ ਜੀ, ਹੁਣ ਆਪਾਂ ਟਮਾਟਰ ਵਿੱਚ ਐਡ ਕਰਤੇ ਆ ਜੀ। ਕੜਾਹੀ ਘੁੰਮਣ ਲੱਗ ਗਈ ਕਿਉਂਕਿ ਤੜਕਾ ਜਿਹੜਾ ਹਾਰਡ ਹੋ ਗਿਆ ਆ। ਅਤੇ ਹੁਣ ਆਪਾਂ ਇਹਨੂੰ ਇੱਕ ਸਾਈਡ ਤੋਂ ਫੜ ਕੇ ਚੰਗੀ ਤਰ੍ਹਾਂ ਰਲਾ ਲਾਂਗੇ, ਬਾਕੀ ਮਿਕਸ ਕਰਕੇ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਆਪਾਂ ਇਹਦੇ ਵਿੱਚ ਹੁਣ ਮਸਾਲਾ ਪਾਵਾਂਗੇ। ਹੁਣ ਇਹ ਨਹੀਂ ਪਤਾ ਕਿਹੜੀ ਚੀਜ਼ ਦਾ ਮਸਾਲਾ ਹੈ, ਇਹ ਆਪਾਂ ਇਹਨਾਂ ਦੇ ਘਰੋਂ ਚੱਕ ਕੇ ਪਾਇਆ ਵਾ। ਅਤੇ ਹੁਣ ਦੇਖੋ ਮੁੜ ਕੇ ਚਾਹ ਵਾਲਾ ਨਾ ਪਾ ਲਈਏ, ਦੇਖੋ ਪਾਵਾਂਗੇ ਤਾਂ ਜ਼ਰੂਰ, ਦੇਖੋ ਕੀ ਬਣਦਾ। ਹੁਣ ਇਹ ਆਪਾਂ ਥੋੜ੍ਹਾ ਜਿਹਾ ਮਸਾਲਾ ਐਡ ਕਰਾਂਗੇ। ਮੈਨੂੰ ਵੈਸੇ ਧਨੀਆ ਪਾਊਡਰ ਲੱਗਦਾ ਇਹ, ਅਤੇ ਇਹ ਆਪਾਂ ਥੋੜ੍ਹਾ ਜਿਹਾ ਸ਼ਾਮਲ ਕਰ ਲਾਂਗੇ ਜੀ, ਕੜ੍ਹੀ ਨਾ ਘੁਲ ਜੇ, ਇਸ ਵਾਸਤੇ ਆਪਾਂ ਥੋੜ੍ਹਾ ਹਿਸਾਬ ਨਾਲ ਪਾਇਆ। ਮਸਾਲਾ ਆਪਣਾ ਭੁੱਜ ਚੁੱਕਿਆ ਜੀ ਵਧੀਆ ਤਰੀਕੇ ਨਾਲ, ਅਤੇ ਹੁਣ ਆਪਾਂ ਇਹਦੇ ਵਿੱਚ ਚਿਕਨ ਆਪਾਂ ਐਡ ਕਰ ਦਿਆਂਗੇ ਜਿਹੜਾ ਆਪਾਂ ਮੈਰੀਨੇਟ ਕਰਕੇ ਰੱਖਿਆ ਹੋਇਆ ਸੀਗਾ। ਇਹਨੂੰ ਆਪਾਂ ਅੱਧਾ ਪੌਣਾ ਘੰਟਾ ਮੈਰੀਨੇਟ ਕਰ ਲਿਆ ਸੀਗਾ ਜੀ, ਘੰਟਾ ਕੁ ਤਕਰੀਬਨ ਹੋ ਹੀ ਗਿਆ ਜੀ ਇਹਨੂੰ। ਅਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ। ਉਸ ਤੋਂ ਬਾਅਦ ਦਸ ਕੁ ਮਿੰਟ ਆਪਾਂ ਇਹਨੂੰ ਮਸਾਲੇ ਦੇ ਨਾਲ ਭੁੰਨਾਂਗੇ ਜੀ।
ਸਾਡਾ ਮਸਾਲਾ ਇਹਦਾ ਇਹ ਦਹੀਂ ਦੁਹੀਂ ਹੁੰਦਾ ਵਿੱਚ ਇਹਦੇ, ਇਹ ਆਪਾਂ ਵਿੱਚ ਹੀ ਸਾਰਾ ਪਾ ਦੇਣਾ। ਇਹਦੇ ਨਾਲ ਜਿਹੜਾ ਚਿਕਨ ਹੈ ਉਹ ਥੋੜ੍ਹਾ ਟੈਂਡਰ ਹੋ ਜਾਂਦਾ, ਥੋੜ੍ਹਾ ਸੌਫਟ ਬਣਦਾ। ਮਸਾਲੇ ਦੇ ਨਾਲ ਆਪਾਂ ਚਿਕਨ ਮਿਕਸ ਕਰਕੇ ਰੱਖਤਾ। ਇਹਨੂੰ ਹੁਣ ਆਪਾਂ ਦਸ ਮਿੰਟ ਸੇਕ ਲਵਾਵਾਂਗੇ ਇੱਦਾਂ ਢੱਕ ਕੇ, ਤਾਂ ਜੋ ਮਸਾਲਾ ਜਿਹੜਾ ਇਹਦੇ ਵਿੱਚ ਪੂਰਾ ਰਚ ਜਾਵੇ, ਲੂਣ ਮਿਰਚ ਜਿਹੜਾ ਪਾਇਆ ਆਪਾਂ ਇਹਦੇ ਵਿੱਚ ਪੂਰਾ ਸਮਾ ਜਾਵੇ ਹੈ ਨਾ ਇੱਕ ਹਿਸਾਬ ਦਾ। ਅਤੇ ਆਹ ਆਪਾਂ ਥੋੜ੍ਹੇ ਟਾਈਮ ਬਾਅਦ ਇਹਦੇ ਵਿੱਚ ਐਡ ਕਰ ਦਿਆਂਗੇ ਮਿਰਚਾਂ ਅਤੇ ਅਦਰਕ। ਅਤੇ ਬਾਕੀ ਵੀਰ ਹੁਣਾਂ ਨੇ ਮੈਨੂੰ ਸੀਗਾ ਵੀ ਧਨੀਆ ਨਹੀਂ ਲਿਆ ਹੋਇਆ, ਧਨੀਏ ਦੀ ਕਮੀ ਸੀਗੀ, ਅਤੇ ਧਨੀਆ ਗੱਭਰੂ ਨੇ ਫਰਿੱਜ 'ਚ ਹੀ ਬੀਜਿਆ ਹੋਇਆ ਵਾ। ਉਹ ਦੇਖੋ ਜੀ ਕੰਮ ਇਹਦੇ, ਇਹ ਵੀ ਆਪਾਂ ਝਟਕਾ ਜਾਣਾ ਅੱਜ। ਇਹ ਬੜੇ ਸ਼ੌਂਕ ਨਾਲ ਪਾਲਿਆ ਲੱਗਦਾ ਵਾ, ਧਨੀਏ ਦਾ ਬਾਗ ਲਾਇਆ ਹੋਇਆ ਫਰਿੱਜ ਦੇ ਵਿੱਚ ਹੀ। ਇਹ ਆਪਾਂ ਰਗੜ ਦੇਣਾ ਜੀ। ਪੂਰੇ ਦਸ ਮਿੰਟ ਬਾਅਦ ਚਿਕਨ ਦੀ ਆਹ ਕੰਡੀਸ਼ਨ ਹੈ ਜੀ, ਅਤੇ ਇਹਨੇ ਆਪਣਾ ਵੀ ਪਾਣੀ ਛੱਡਿਆ ਹੋਇਆ ਜੀ। ਅਤੇ ਇਹਦੇ ਨਾਲ ਇਹਦੇ ਵਿੱਚ ਇੱਦਾਂ ਵੀ ਆਪਾਂ ਢੱਕ ਕੇ ਜਿਹੜਾ ਪਕਾਇਆ ਦਸ ਮਿੰਟ, ਇਹਦੇ ਨਾਲ ਪੂਰੇ ਲੂਣ ਮਿਰਚ ਮਸਾਲੇ ਜਿਹੜੇ ਆ ਇਹਦੇ ਵਿੱਚ ਰਚ ਜਾਂਦੇ ਆ ਜੀ, ਫਿਰ ਟੇਸਟ ਪੂਰਾ ਪ੍ਰੋਪਰ ਆਉਂਦਾ। ਅਤੇ ਹੁਣ ਆਪਾਂ ਜਿਹੜਾ ਅਦਰਕ ਅਤੇ ਮਿਰਚ ਆ, ਇਹ ਤੁਸੀਂ ਭਾਵੇਂ ਜਦੋਂ ਬਣ ਜਾਂਦਾ ਵਾ ਧਨੀਏ ਵਾਂਗੂ ਲਾਸਟ 'ਤੇ ਵੀ ਐਡ ਕਰ ਸਕਦੇ ਆ, ਅਤੇ ਪਰ ਆਪਾਂ ਹੁਣ ਇਹਦੇ ਵਿੱਚ ਪਾ ਦਿਆਂਗੇ ਜੀ ਇਹਨੂੰ। ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ ਜੀ। ਇੱਕ ਸਾਈਡ 'ਤੇ ਆਪਾਂ ਪਾਣੀ ਗਰਮ ਹੋਣਾ ਰੱਖ ਦਿੱਤਾ ਜੀ। ਪਾਣੀ ਇਹਦੇ ਵਿੱਚ ਆਪਾਂ ਗਰਮ ਕਰਕੇ ਹੀ ਪਾਵਾਂਗੇ ਤਾਂ ਜੋ ਜਿਹੜਾ ਚਿਕਨ ਹੈ ਹਾਰਡ ਨਾ ਹੋਵੇ। ਕਈ ਵਾਰੀ ਆਪਾਂ ਕੀ ਕਰਦੇ, ਠੰਡਾ ਪਾਣੀ ਪਾ ਦਿੰਦੇ ਉਹਦੇ ਨਾਲ ਹੈ ਨਾ ਚਿਕਨ ਹਾਰਡ ਹੋ ਜਾਂਦਾ। ਇਸ ਕਰਕੇ ਇਹਦੇ ਵਿੱਚ ਆਪਾਂ ਪਾਣੀ ਗਰਮ ਕਰਕੇ ਹੀ ਪਾਉਣਾ ਜਦੋਂ ਵੀ ਪਾਉਣਾ। ਕੋਈ ਵੀ ਤੁਸੀਂ ਚੀਜ਼ ਬਣਾਉਂਦੇ ਆ, ਮਟਨ ਜਾਂ ਚਿਕਨ ਜੋ ਵੀ ਬਣਾਉਂਦੇ ਤੁਸੀਂ, ਉਹਦੇ ਵਿੱਚ ਪਾਣੀ ਜਿਹੜਾ ਆ ਗਰਮ ਹੀ ਐਡ ਕਰੋ। ਲਓ ਜੀ, ਆਪਾਂ ਆਪਣੀ ਲੋੜ ਅਨੁਸਾਰ ਇਹਦੇ ਵਿੱਚ ਪਾਣੀ ਪਾ ਕੇ ਅਤੇ ਇਹਨੂੰ ਰਿੰਨ ਲਿਆ ਸੀਗਾ। ਗਰਮ ਗਰਮ ਕਰਕੇ ਆਪਾਂ ਇਹਦੇ ਵਿੱਚ ਪਾਣੀ ਪਾਉਣਾ ਜਦੋਂ ਵੀ ਪਾਉਣਾ। ਅਤੇ ਆਪਾਂ ਗਰਮ ਪਾਣੀ ਪਾ ਕੇ ਇਹਨੂੰ ਅੱਧਾ ਪੌਣਾ ਘੰਟਾ ਆਪਾਂ ਰਿੰਨ ਲਿਆ ਜੀ। ਬਾਕੀ ਤੁਹਾਡੇ ਸਾਹਮਣੇ ਹੀ ਆ, ਗ੍ਰੇਵੀ ਬਣ ਕੇ ਤਿਆਰ ਆ ਪੂਰੀ ਅਤੇ ਚਿਕਨ ਵੀ ਤਿਆਰ ਆ, ਟੇਸਟ ਕਰ ਲਿਆ ਆਪਾਂ ਅਤੇ ਬਹੁਤ ਵਧੀਆ ਬਣਿਆ ਜੀ। ਤੁਸੀਂ ਵੀ ਇੱਦਾਂ ਬਣਾ ਕੇ ਦੇਖੋ। ਪਹਿਲੀ ਗੱਲ ਉੱਦਾਂ ਆਉਂਦਾ ਹੀ ਆ ਸਾਰਿਆਂ ਨੂੰ, ਐਡੀ ਕੋਈ ਗੱਲ ਨਹੀਂ ਹੈਗੀ ਇਹਦੇ ਵਿੱਚ, ਪਰ ਫਿਰ ਵੀ ਆਪਾਂ ਆਪਣੇ ਤਰੀਕੇ ਨਾਲ ਜਿੱਦਾਂ ਵੀ ਬਣਾਉਂਦੇ ਹਾਂ ਆਪਾਂ ਤੁਹਾਡੇ ਨਾਲ ਤਾਂ ਸ਼ੇਅਰ ਕੀਤਾ। ਅਤੇ ਬਾਕੀ ਜੇ ਇਹਦੇ ਵਿੱਚ ਸਮਝ ਲਓ ਵੀ ਆਪਾਂ ਪੇਸਟ ਬਣਾ ਕੇ ਪਿਆਜ਼ਾਂ ਦੀ ਪਾਉਂਦੇ ਤਾਂ ਹੋਰ ਗੱਲਬਾਤ ਪੇਸ਼ ਹੋ ਜਾਣੀ, ਪਰ ਫਿਰ ਵੀ ਦੇਖੋ ਗ੍ਰੇਵੀ ਬਹੁਤ ਘੈਂਟ ਬਣੀ ਹੈ ਜੀ। ਪਿਆਜ਼ ਆਪਾਂ ਨੂੰ ਲੱਭਿਆ ਨਹੀਂ ਲੱਭਣ ਡਿਆ ਇਸ ਟਾਈਮ। ਬਹੁਤ ਵਧੀਆ ਬਣ ਕੇ ਤਿਆਰ ਹੋਇਆ ਜੀ। ਆਹ ਆਪਣੀਆਂ ਰੋਟੀਆਂ ਆਪਾਂ ਘਰੋਂ ਲੈ ਕੇ ਆਏ ਸੀਗੇ ਅਤੇ ਹੁਣ ਆਪਾਂ ਇਹਦੇ ਨਾਲ ਰੋਟੀ ਖਾਵਾਂਗੇ। ਸਲਾਦ ਕੱਟ ਲਿਆ ਆਪਾਂ ਰੋਟੀ ਦੇ ਨਾਲ ਅਤੇ ਬਾਕੀ ਹੁਣ ਫੁਲਕਾ ਛਕਦੇ ਹਾਂ। ਅਤੇ ਚਿਕਨ ਆਪਣਾ ਬਣ ਕੇ ਰੈਡੀ ਹੈ ਜੀ। ਇਹਦੇ ਉੱਤੇ ਸਿਰਫ ਆਪਾਂ ਹੁਣ ਧਨੀਆ ਪਾਉਣਾ ਆ, ਉਹ ਵੀ ਹੁਣ ਹੈ ਨਹੀਂ ਗਾ, ਪਰ ਮੇਰਾ ਦਿਲ ਨਹੀਂ ਕਰਦਾ ਵੀ ਅਗਲੇ ਨੇ ਬੀਜਿਆ ਆਪਾਂ ਤੋੜ ਦਈਏ ਹੈ ਨਾ, ਉਹਦਾ ਬਾਗ ਖਰਾਬ ਕਰਨ ਨੂੰ ਆਪਣਾ ਦਿਲ ਨਹੀਂ ਕਰਦਾ। ਅਤੇ ਇਹ ਆਪਾਂ ਹੁਣ ਧਨੀਆ ਰਹਿਣ ਦਾਂਗੇ ਪਾਉਣ ਨੂੰ। ਅਤੇ ਚਿਕਨ ਆਪਣਾ ਬਣ ਕੇ ਰੈਡੀ ਹੈ ਜੀ, ਬਹੁਤ ਵਧੀਆ ਬਣਿਆ। ਤੁਸੀਂ ਵੀ ਇੱਦਾਂ ਬਣਾਓ ਅਤੇ ਦੱਸਿਓ ਕਿੱਦਾਂ ਦਾ ਬਣਿਆ।
ਲਓ ਜੀ, ਚਿਕਨ ਆਪਣਾ ਬਣ ਕੇ ਪੂਰਾ ਰੈਡੀ ਆ। ਇਹ ਆਪਾਂ ਹੁਣ ਕੌਲੇ 'ਚ ਕੱਢ ਲਿਆ ਤੇ ਦੇਖੋ ਕਿੱਦਾਂ ਦਾ ਬਣਿਆ ਜੀ। ਪੂਰਾ ਪ੍ਰੋਪਰ ਰਿੱਝਾ ਹੋਇਆ ਜੀ, ਕੋਈ ਕਮੀ ਨਹੀਂ ਹੈਗੀ ਸਾਡੇ ਹਿਸਾਬ ਨਾਲ ਤਾਂ ਸਹੀ ਹੈ ਜੀ। ਤੇ ਹੁਣ ਆਪਾਂ ਇਹਦੇ ਨਾਲ ਪ੍ਰਸ਼ਾਦਾ ਪਾਣੀ ਛਕ ਕੇ ਸੌ ਜਾਣਾ ਜੀ। Good night.